ऐसे गुंडागर्दी नहीं करने देंगे।
मैं खुद किसान का बेटा हूँ।
नहीं करने देंगे।
जानबूझ के मेरे को मार रहे हैं।
बीजेपी जेजेपी के चमचे हो।
मैं कोई बीजेपी के साथ कुछ नहीं।
बिल्कुल हो आप चमचे हो।
खुद किसान का बेटा हूँ, कितनी मेरे लाख जमीन है।
अरे किसान किसान तो धरने पर बैठे हैं एक महीने से, आपने कभी आवाज उठाई है? उठाई है आवाज?
मैं खुद किसान का बेटा हूँ।
आपके पब्लिक ने उठाई है?
मैंने पब्लिक से कोई मतलब नहीं, मैं खुद किसान हूँ।
फिर यहाँ क्या लेने आए उसके पीछे?
ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਕਿਸਾਨ ਹਰਿਆਣਾ ਦੇ ਬਾਰਡਰਾਂ ਤੇ ਖੜੇ ਨੇ ਤੇ ਉੱਥੇ ਹੀ ਇਸ ਮੌਕੇ ਹਰਿਆਣਾ ਸਰਕਾਰ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਹਰਿਆਣਾ 'ਚ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੀ ਅਗਵਾਈ ਵਾਲੀ ਦੁਸ਼ਯੰਤ ਚੌਟਾਲਾ ਦੀ ਜਨਨਾਇਕ ਜਨਤਾ ਪਾਰਟੀ ਨਾਲ ਗੱਠਜੋੜ ਹੁਣ ਕਿਸੇ ਵੀ ਸਮੇਂ ਟੁੱਟ ਸਕਦਾ ਹੈ। ਕਿਹਾ ਜਾ ਰਿਹਾ ਕਿ ਹੁਣ ਲੋਕ ਸਭਾ ਸੀਟਾਂ ਦੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਮਤਭੇਦ ਕਾਰਨ ਇਹ ਗੱਠਜੋੜ ਟੁੱਟ ਰਿਹਾ ਹੈ। ਇਸ ਦੌਰਾਨ ਵੱਡੀ ਖਬਰ ਸਾਹਮਣੇ ਆਈ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਪੂਰੀ ਕੈਬਨਿਟ ਦੇ ਸਮੇਤ ਅਸਤੀਫਾ ਦੇ ਦਿੱਤਾ ਹੈ। ਤੇ ਇੱਥੇ ਦੋਸਤੋ ਇੱਕ ਵੀਡੀਓ ਵੀ ਤੁਸੀਂ ਦੇਖੀ ਜਿੱਥੇ ਕਿ ਕਿਸਾਨਾਂ ਵੱਲੋਂ ਉਹਨਾਂ ਦੇ ਇੱਕ ਲੀਡਰ ਨੂੰ, ਇੱਕ ਆਗੂ ਨੂੰ ਰਸਤੇ ਦੇ ਵਿੱਚ ਰੋਕ ਕੇ ਉਸ ਦੇ ਨਾਲ ਸਵਾਲ ਜਵਾਬ ਕੀਤੇ ਗਏ, ਧੱਕੇ ਵੀ ਮਾਰੇ ਗਏ ਤੇ ਉੱਥੇ ਹੀ ਜੋ ਹਰਿਆਣਾ ਸਰਕਾਰ ਹੈ ਉਸ ਵੱਲੋਂ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਗਿਆ। ਇਸ ਦੌਰਾਨ ਆਜ਼ਾਦ ਵਿਧਾਇਕ ਭਾਜਪਾ ਦੇ ਸਮਰਥਨ ਦੇ ਵਿੱਚ ਨਜ਼ਰ ਆਏ ਤੇ ਹਰਿਆਣਾ ਦੇ ਵਿੱਚ ਕੁੱਲ ਨੱਬੇ ਸੀਟਾਂ ਨੇ ਤੇ ਨੱਬੇ ਵਿੱਚੋਂ ਇਕਤਾਲੀ ਸੀਟਾਂ ਭਾਜਪਾ ਕੋਲ ਨੇ ਤੇ ਕਾਂਗਰਸ ਲਈ ਤੀਹ ਸੀਟਾਂ, ਇੰਡੀਅਨ ਨੈਸ਼ਨਲ ਲੋਕ ਦਲ ਲਈ ਦਸ ਤੇ ਹਰਿਆਣਾ ਲੋਕਹਿਤ ਪਾਰਟੀ ਨੂੰ ਇੱਕ ਅਤੇ ਆਜ਼ਾਦ ਛੇ ਸੀਟਾਂ ਤੇ ਜਿੱਤੇ ਸਨ। ਹਰਿਆਣਾ ਵਿੱਚ ਬਹੁਮਤ ਲਈ ਛਿਆਲੀ ਵਿਧਾਇਕਾਂ ਦੀ ਲੋੜ ਹੁੰਦੀ ਹੈ ਤੇ ਹਰਿਆਣਾ ਵਿੱਚ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਜਪਾ ਨੇ ਜੇ ਜੇ ਪੀ ਦੇ ਨਾਲ ਮਿਲ ਕੇ ਸਰਕਾਰ ਬਣਾਈ ਹੋਈ ਸੀ ਅਤੇ ਇਸ ਚੋਣਾਂ ਦੇ ਵਿੱਚ ਭਾਜਪਾ ਨੂੰ ਇਕਤਾਲੀ ਸੀਟਾਂ ਮਿਲੀਆਂ ਸਨ, ਜਦਕਿ ਜੇ ਜੇ ਪੀ ਨੂੰ ਦਸ ਸੀਟਾਂ ਮਿਲੀਆਂ ਸਨ। ਤੇ ਦੋਸਤੋ, ਉੱਥੇ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਖਾਸ ਸੁਨੇਹਾ ਦਿੱਤਾ। ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਇਸ ਵੀਡੀਓ ਵੱਲ। ਬਾਕੀ ਕਮੈਂਟਾਂ ਦੇ ਵਿੱਚ ਇਸ ਖਬਰ ਬਾਰੇ ਜ਼ਰੂਰ ਕਮੈਂਟ ਕਰਨਾ ਕਿ ਜੋ ਭਾਜਪਾ ਸਰਕਾਰ ਗਿਰੀ ਹੈ ਹਰਿਆਣਾ ਦੇ ਵਿੱਚ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ।
गुंडागर्दी नहीं करने देंगे बीजेपी और जेजेपी के लोगों को। ऐसे गुंडागर्दी नहीं करने देंगे आप।
मैं खुद किसान का बेटा हूँ।
नहीं करने देंगे।
जानबूझ के मेरे को मार रहे हैं।
बीजेपी जेजेपी के चमचे हो।
मैं कोई बीजेपी किसान कुछ नहीं।
बिल्कुल हो आप चमचे हो।
खुद किसान का बेटा हूँ, कितनी मेरे जमीन है।
अरे किसान किसान तो धरने पर बैठे हैं एक महीने से, आपने कभी आवाज उठाई है? उठाई है आवाज?
मैं खुद किसान का बेटा हूँ।
आपके पब्लिक ने उठाई है?
मैंने पब्लिक से कोई मतलब नहीं, मैं खुद किसान हूँ।
फिर यहाँ क्या लेने आए उसके पीछे?
ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਪਿਛਲੇ ਅੰਦੋਲਨ ਦੀਆਂ ਬਕਾਇਆ ਰਹਿੰਦੀਆਂ ਮੰਗਾਂ ਨੂੰ ਲੈ ਕੇ, ਜਿਵੇਂ ਕਿ ਲਖੀਮਪੁਰ ਖੀਰੀ ਦੇ ਲੋਕਾਂ ਨੂੰ ਇਨਸਾਫ ਦਿਵਾਉਣਾ ਸੀ, ਕਿਸਾਨਾਂ ਦਾ ਪਏ ਕੇਸ ਮੁਕੱਦਮੇ ਵਾਪਸ ਕਰਵਾਉਣੇ ਸੀ, ਬਿਜਲੀ ਸੋਧ ਬਿੱਲ ਦਾ ਜਿਹੜਾ ਇਹਨਾਂ ਨੇ ਲੈ ਕੇ ਆਂਦਾ ਉਹਨੂੰ ਵਾਪਸ ਕਰਾਉਣਾ ਤੇ ਨਾਲ ਦੀ ਨਾਲ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਣ ਦੀ ਗੱਲ ਦੇ ਨਾਲ ਨਾਲ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈਣ ਦੀ ਗੱਲ ਸੀ ਤੇ ਸਰਕਾਰ ਨੇ ਵੱਖ-ਵੱਖ ਸਮੇਂ ਤੇ ਆਪਣੇ ਨਾਲ ਕੀਤੇ ਵਾਅਦੇ ਕਿ ਕਿਸਾਨ ਨੂੰ ਕਰਜ਼ ਮੁਕਤ ਕੀਤਾ ਜਾਏ, ਕਮ ਸੇ ਕਮ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਦਿੱਤਾ ਜਾਏ ਔਰ ਇਸੇ ਤਰ੍ਹਾਂ ਕਿ ਭਾਰਤ ਡਬਲਯੂਟੀਓ ਦੇ ਵਿੱਚੋਂ ਬਾਹਰ ਆਵੇ। ਇਹਦੇ ਨਾਲ ਲੈਂਡ ਐਕੁਜੀਸ਼ਨ ਐਕਟ ਜਿਹੜਾ ਦੋ ਹਜ਼ਾਰ ਤੇਰਾਂ ਦਾ ਸੀ, ਜਿਹਨੂੰ ਸਰਕਾਰ ਨੇ ਮਾਡਲ ਐਕਟ ਬਣਾ ਕੇ ਉਹਦੇ ਵਿੱਚ ਫਿਰ ਬਦਲ ਕੀਤੇ, ਉਹਨੂੰ ਮੁੜ ਦੁਬਾਰਾ ਦੋ ਹਜ਼ਾਰ ਤੇਰਾਂ ਵਾਲੇ ਮਾਡਲ ਐਕਟ ਕਾਨੂੰਨ ਨੂੰ, ਜ਼ਮੀਨ ਜ਼ਮੀਨ ਅਧਿਗ੍ਰਹਿਣ ਐਕਟ ਨੂੰ, ਉਹਨੂੰ ਠੀਕ ਕਰਨ ਦੀ ਲੋੜ ਮਹਿਸੂਸ ਕਰਕੇ ਅੰਦੋਲਨ ਲੜਿਆ ਜਾ ਰਿਹਾ ਹੈ। ਇਹ ਜੋ ਅੰਦੋਲਨ ਹੈ, ਇਹ ਲੱਗਦਾ ਦੇਖਣ ਨੂੰ ਕਿ ਸ਼ਾਇਦ Khanouri ਬਾਰਡਰ ਤੇ ਆ ਜਾਂ Shambhu Border ਤੇ ਆ ਜਾਂ ਡੱਬਵਾਲੀ ਬਾਰਡਰ ਤੇ ਆ। ਇਸ ਤੋਂ ਇਲਾਵਾ ਹਰਿਆਣੇ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਧਰਨੇ ਪ੍ਰਦਰਸ਼ਨ ਵੀ ਚੱਲ ਰਹੇ ਨੇ। ਨਾਲ ਇਸ ਤੋਂ ਵੀ ਅੱਗੇ ਵੱਧ ਕੇ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਕਰਨਾ ਇਸ ਅੰਦੋਲਨ ਦੀ ਸਮਰਥਨ ਦੇ ਵਿੱਚ ਕਰਨਾਟਕਾ ਦੇ ਅੰਦਰ ਟ੍ਰੇਨਾਂ ਰੋਕੀਆਂ ਗਈਆਂ। ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਦਿੱਤੇ ਗਏ ਕਾਰਜਕ੍ਰਮ ਦੇ ਮੁਤਾਬਕ ਅਲੱਗ-ਅਲੱਗ ਰਾਜਾਂ ਦੇ ਵਿੱਚ ਟ੍ਰੇਨਾਂ ਰੁਕੀਆਂ ਔਰ ਬਹੁਤ ਸਾਰੇ ਥਾਵਾਂ ਦੇ ਉੱਤੇ ਕਈ ਥਾਂ ਅਜਿਹੇ ਵੀ ਆਏ ਜਿੱਥੇ ਲੋਕਾਂ ਨੂੰ ਡਿਟੇਨ ਵੀ ਕੀਤਾ ਪੁਲਿਸ ਨੇ। ਲੇਕਿਨ ਸਵਾਲ ਇਹ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਔਰ ਇੱਥੇ ਕੀਤੀ ਗਈ ਧੱਕੇਸ਼ਾਹੀ ਨੂੰ ਲੈ ਕੇ, ਬੇਇਨਸਾਫੀ ਨੂੰ ਲੈ ਕੇ ਲੋਕਾਂ ਨੇ ਆਪਣੇ ਰੋਸ ਦਾ, ਆਪਣੇ ਗੁੱਸੇ ਦਾ ਇਜ਼ਹਾਰ ਕੀਤਾ। ਲੋਕ ਮੈਦਾਨ ਦੇ ਵਿੱਚ ਨਿਕ ਨਿਕਲੇ, ਲੋਕ ਬਾਹਰ ਨਿਕਲੇ। ਮੈਂ ਪੂਰੇ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਨੀ ਚਾਹਣਾ ਕਿ ਦੋਸਤੋ, ਵਕਤ ਆ ਤੁਹਾਡੇ ਹੱਥ 'ਚ ਅੱਜ। ਅਗਰ ਇਹ ਮੰਗਾਂ ਮਨਾਉਣੀਆਂ ਨੇ, ਇਹਨਾਂ ਮੰਗਾਂ ਦਾ ਹੱਲ ਕਰਵਾਉਣਾ ਹੈ, ਤਾਂ ਅੱਜ ਪੂਰੇ ਦੇਸ਼ ਦੀ ਕਿਸਾਨੀ ਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਵੱਡੀ ਪੱਧਰ ਦੇ ਉੱਤੇ ਉੱਠਿਆ ਹੈ, ਇਹਦੇ ਨਾਲ ਹੀ ਹਰਿਆਣਾ, ਬੇਸ਼ੱਕ ਹਰਿਆਣੇ ਦੇ ਵਿੱਚ ਵੱਡੀ ਪੱਧਰ ਤੇ ਪਹਿਲਾਂ ਪੈਰਾਮਿਲਟਰੀ ਫੋਰਸਸ ਲਾ ਕੇ ਲੋਕਾਂ ਨੂੰ ਰੋਕੀ ਬੈਠੇ ਨੇ, ਨੱਪੀ ਬੈਠੇ ਨੇ, ਲੇਕਿਨ ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਉਬਾਲ ਹੈ ਜਿਹੜਾ ਤੁਸੀਂ ਦੇਖੋਗੇ ਇੱਕ ਦਿਨ ਇੱਕ ਜਵਾਲਾਮੁਖੀ ਬਣ ਕੇ ਫਟੇਗਾ। ਔਰ ਇਹ ਇਹ ਮੰਗ ਇਕੱਲੇ ਹਰਿਆਣੇ ਤੇ ਪੰਜਾਬ ਦੀ ਨਹੀਂ ਦੋਸਤੋ, ਇਹ ਪੂਰੇ ਦੇਸ਼ ਦੀ ਮੰਗ ਹੈ। ਸੋ ਸਾਰੇ ਦੇਸ਼ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਮ ਦੁਕਾਨਦਾਰਾਂ ਨੂੰ, ਇੰਡਸਟਰੀਲਿਸਟਾਂ ਨੂੰ ਇਸ ਮੈਦਾਨ ਦੇ ਵਿੱਚ ਉਤਰਨ ਦੀ ਲੋੜ ਹੈ ਜੀ, ਉਤਰੋ, ਕਿਉਂਕਿ ਇੱਕ ਉਲਾਂਭਾ ਸੀ ਕਿ ਪੰਜਾਬ ਤਿੰਨ ਕਾਨੂੰਨ ਵਾਪਸ ਕਰਵਾ ਕੇ ਵਾਪਸ ਚਲਿਆ ਗਿਆ, ਸ਼ਾਇਦ ਪੂਰੇ ਭਾਰਤ ਦੀ ਗੱਲ ਨਹੀਂ ਕੀਤੀ, ਲੇਕਿਨ ਅੱਜ ਦੁਬਾਰਾ ਉਹੀ ਅੰਦੋਲਨ ਖੜਾ ਕੀਤਾ ਗਿਆ ਹੈ। ਪੰਜਾਬ ਮੋਹਰੀ ਹੋ ਕੇ ਲੜਾਈ ਨੂੰ ਲੜ ਰਿਹਾ ਹੈ। ਸਾਰੇ ਦੇਸ਼ ਦੇ ਕਿਸਾਨਾਂ ਨੂੰ ਸਾਡੀ ਅਪੀਲ ਹੈ ਇਹਦਾ ਸਾਥ ਦਿਓ ਔਰ ਆਮ ਲੋਕ ਵੀ ਇਹਦਾ ਹਿੱਸਾ ਬਣਨ, ਕਿਉਂਕਿ ਜਿਸ ਵੇਲੇ ਬੜੀ ਇੰਪੋਰਟੈਂਟ ਗੱਲ ਹੈ ਇਹ ਸਮਝਣ ਵਾਲੀ ਕਿ ਦੋਸਤੋ, ਐਮਐਸਪੀ ਦੀ ਗਰੰਟੀ ਦਾ ਅਗਰ ਕਾਨੂੰਨ ਬਣੇਗਾ ਤਾਂ ਜਿਸ ਤਰੀਕੇ ਦੇ ਨਾਲ ਸਾਨੂੰ ਸਾਡੀਆਂ ਰੋਜ਼ਮਰਾ ਦੀਆਂ ਲੋੜੀਂਦੀਆਂ ਵਸਤੂਆਂ ਦੇ ਵਿੱਚ ਲੁੱਟਿਆ ਜਾ ਰਿਹਾ ਹੈ, ਉਹਦਾ ਰੇਟ ਕੰਟਰੋਲ ਹੋਏਗਾ। ਜਿਵੇਂ ਅੱਜ ਆਪਾਂ ਦੇਖਦੇ ਹਾਂ, ਕਣਕ ਦੀ ਜੇ ਐਮਐਸਪੀ ਹੈ ਤੇ ਕਣਕ ਕਣਕ ਲੋਕਾਂ ਨੂੰ ਕੰਟਰੋਲ ਰੇਟ ਤੇ ਮਿਲਦੀ ਹੈ। ਇਸੇ ਤਰੀਕੇ ਨਾਲ ਅਗਰ ਹੋਰ ਫਸਲਾਂ ਦੇ ਉੱਤੇ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜਾਏਗਾ ਤੇ ਉਹਨਾਂ ਸਾਰੀਆਂ ਚੀਜ਼ਾਂ ਦਾ ਨੂੰ ਕੰਟਰੋਲ ਕਰਨਾ, ਉਹਨਾਂ ਦੀ ਮਹਿੰਗਾਈ ਕੰਟਰੋਲ ਕਰਨੀ ਸਾਡੇ ਲਈ ਆਸਾਨ ਹੋ ਜਾਏਗੀ। ਨਾਲ ਇੰਨਾ ਹੀ ਨਹੀਂ ਗੱਲ ਮੁੱਕਦੀ ਕਿ ਜਿਸ ਵੇਲੇ ਮੰਨ ਲਓ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜਾਂਦਾ, ਕਿਸਾਨ ਨੂੰ ਪੂਰਾ ਰੇਟ ਮਿਲ ਜਾਂਦਾ ਹੈ ਔਰ ਕਿਸਾਨ ਖੁਸ਼ਹਾਲ ਹੋਏਗਾ। ਕਿਸਾਨ ਦੀ ਖੁਸ਼ਹਾਲੀ ਦੇ ਵਿੱਚੋਂ ਪੂਰਾ ਬਾਜ਼ਾਰ, ਪੂਰੀ ਮਾਰਕੀਟ, ਪੂਰਾ ਸਿਸਟਮ ਖੁਸ਼ਹਾਲ ਹੋ ਗਿਆ, ਕਿਉਂਕਿ ਕਿਸਾਨ ਦਾ ਜਿਹੜਾ ਜੇਬ 'ਚ ਆਇਆ ਪੈਸਾ ਉਹਨੇ ਜੇਬ 'ਚ ਨਹੀਂ ਰੱਖਣਾ ਜਾਂ ਕਿਸੇ ਸਵਿਸ ਬੈਂਕ ਦੇ ਵਿੱਚ ਜਾਂ ਕਿਸੇ ਹੋਰ ਪਾਸੇ ਨਹੀਂ ਭੇਜਣਾ। ਉਹਨੇ ਵੀ ਬਾਜ਼ਾਰ ਦੇ ਵਿੱਚੋਂ ਆਪਦਾ ਰੋਜ਼ਮਰਾ ਦੀਆਂ ਲੋੜੀਂਦੀਆਂ ਵਸਤੂਆਂ ਖਰੀਦਣੀਆਂ ਨੇ, ਘਰੇਲੂ ਵਸਤੂਆਂ ਖਰੀਦਣੀਆਂ ਨੇ, ਔਰ ਜਿਹੜੀਆਂ ਚੀਜ਼ਾਂ ਦੀ ਉਹ ਖਰੀਦੋ ਫਰੋਖਤ ਕਰੇਗਾ ਉਹਨਾਂ ਚੀਜ਼ਾਂ ਦੀ ਡਿਮਾਂਡ ਵਧੇਗੀ, ਉਹਨਾਂ ਦੀ ਪ੍ਰੋਡਕਸ਼ਨ ਵਧੇਗੀ, ਉਹਨਾਂ ਦੇ ਮੁਤਾਬਕ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਰੁਜ਼ਗਾਰ ਵਧੇਗਾ। ਸੋ ਇਸ ਕਰਕੇ ਇਹ ਮੰਗ ਹੈ ਜਿਹੜੀ ਇਕੱਲੇ ਕਿਸਾਨਾਂ ਦੀ ਨਹੀਂ ਹੈ, ਪੂਰੇ ਦੇਸ਼ ਦੀ ਮੰਗ ਹੈ। ਸਾਰੇ ਲੋਕਾਂ ਨੂੰ ਸਾਡੀ ਅਪੀਲ ਹੱਥ ਜੋੜ ਕੇ ਕਿ ਤਕੜੇ ਹੋਵੋ, ਅੰਦੋਲਨ ਦਾ ਦਬਾਅ ਸਰਕਾਰ ਤੇ ਬਣਿਆ ਹੋਇਆ, ਇਸ ਦਬਾਅ ਨੂੰ ਹੋਰ ਵਧਾਈਏ, ਹੋਰ ਤਕੜਾ ਕਰੀਏ ਤਾਂ ਕਿ ਆਪਾਂ ਅੰਦੋਲਨ ਜਿੱਤ ਕੇ ਲੋਕਾਂ ਦੀ ਝੋਲੀ 'ਚ ਪਾ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।